ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਰਾਜਸਥਾਨ ਦੇ ਉਸ ਪਿੰਡ ਦੇ ਵਿੱਚ, ਜਿੱਥੇ ਫਿਲਮਾਂ ਦੀ ਸ਼ੂਟਿੰਗ ਦੇ ਵਾਸਤੇ ਅਕਸਰ ਹੀ ਐਕਟਰ, ਡਾਇਰੈਕਟਰ, ਕਲਾਕਾਰ ਪਹੁੰਚਦੇ ਰਹਿੰਦੇ ਨੇ। ਤੇ ਦੋਸਤੋ, ਇਹ ਪਿੰਡ ਆ ਗਮੰਡੀਆਂ। ਇਹ ਸਰਦਾਰਪੁਰ ਬੀਕਾ ਤੋਂ ਲਗਭਗ 7-8 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਤੇ ਇਹ ਪਿੰਡ ਆ ਜਿਹੜਾ ਦੋਸਤੋ, ਤਕਰੀਬਨ ਕੱਚਾ ਪਿੰਡ ਆ। ਤੇ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਪੁਰਾਣੇ ਘਰ ਨੇ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਇੱਥੇ ਜਿਹੜੀ ਰਣਜੀਤ ਬਾਵਾ ਦੀ ਫਿਲਮ ਆਈ ਸੀ ਭਲਵਾਨ ਸਿੰਘ, ਉਸ ਫਿਲਮ ਦੀ ਸ਼ੂਟਿੰਗ ਹੋਈ ਸੀ। ਇਹ ਜਿਹੜਾ ਕੱਚਾ ਰਸਤਾ ਤੁਸੀਂ ਦੇਖ ਰਹੇ ਹੋ, ਇਹਦੇ ਤੇ ਵੀ ਕਾਫੀ ਜਿਹੜੇ ਗੀਤ ਵਗੈਰਾ ਸ਼ੂਟ ਕੀਤੇ ਗਏ ਸੀ। ਜਿੱਥੇ ਉਹ ਘੋੜੇ ਤੇ ਜੀਪਾਂ ਵਗੈਰਾ ਭਜਾਉਂਦੇ ਨੇ, ਉਹ ਉਸੇ ਰਸਤੇ ਤੇ ਸੀ ਜੋ ਤੁਸੀਂ ਪਹਿਲਾਂ ਦੇਖਿਆ। ਇਹ ਜਿਹੜਾ ਛੱਪੜ ਆ ਦੋਸਤੋ, ਤਿੰਨ ਚਾਰ ਸੀਨ ਇਸ ਛੱਪੜ ਦੇ ਵੀ ਉਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿੱਥੋਂ ਰਣਜੀਤ ਬਾਵਾ ਉੱਪਰ ਦੀ ਲੰਘ ਕੇ ਜਾਂਦੇ ਨੇ। ਇਸ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਉਹ ਜਿਹੜੇ ਪੁਰਾਣੇ ਕੱਚੇ ਘਰ, ਉਹ ਅੱਜ ਵੀ ਮੌਜੂਦ ਨੇ, ਜਿੱਥੇ ਭਲਵਾਨ ਸਿੰਘ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਪਿੰਡ ਵਾਸੀ ਦੱਸਦੇ ਨੇ ਕਿ ਇਸੇ ਪਿੰਡ ਦੇ ਵਿੱਚ ਹੀ ਸੈੱਟ ਲਗਾਇਆ ਗਿਆ ਸੀ ਤੇ ਸਾਰੀ ਟੀਮ ਤਕਰੀਬਨ ਇੱਥੇ ਕਾਫੀ ਟਾਈਮ ਰਹੇ ਸੀ। ਇਹ ਦੋਸਤੋ, ਜਿਹੜਾ ਮੇਨ ਸੈੱਟ ਲੱਗਿਆ ਸੀ, ਜੋ ਸਾਹਮਣੇ ਕੱਚਾ ਕਮਰਾ ਨਜ਼ਰ ਆ ਰਿਹਾ ਹੈ, ਇਹ ਜਿਹੜਾ ਖੁੱਲ੍ਹੀ ਜਗ੍ਹਾ ਹੈ, ਇਸ ਜਗ੍ਹਾ ਤੇ ਸਾਰਾ ਸੈੱਟ ਲਗਾ ਕੇ ਤਿਆਰ ਕੀਤਾ ਸੀ। ਸਿਰਫ ਜਿਹੜਾ ਇੱਕ ਕਮਰਾ ਲਿਆ ਗਿਆ ਸੀ, ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਆਪਾਂ ਦਿਖਾਉਣੇ ਆ। ਸਾਹਮਣੇ ਜਿਹੜਾ ਮਕਾਨ ਨਜ਼ਰ ਆ ਰਿਹਾ ਹੈ, ਕੱਚਾ ਘਰ ਨਜ਼ਰ ਆ ਰਿਹਾ, ਇੱਕ ਕਮਰਾ ਉਹ ਲਿਆ ਗਿਆ ਸੀ। ਇਸ ਤੋਂ ਇਲਾਵਾ ਸਾਹਮਣੇ ਜਿਹੜੀ ਇੱਕ ਛੋਟੀ ਜਿਹੀ ਡਿੱਗੀ ਨਜ਼ਰ ਆ ਰਹੀ ਆ, ਉਸ ਦਾ ਵੀ ਜਿਹੜਾ ਸੀਨ ਆ ਲਿਆ ਗਿਆ ਸੀ। ਉੱਥੇ ਸਾਰਾ ਸੈੱਟ ਲੱਗਿਆ ਹੋਇਆ ਸੀ। ਇਹ ਜਿਹੜੀ ਗਲੀ ਆ, ਇਸ ਗਲੀ ਦੇ ਵਿੱਚ ਵੀ ਸੌਂਗ ਵਗੈਰਾ ਸ਼ੂਟ ਕੀਤੇ ਗਏ ਸੀ ਭਲਵਾਨ ਸਿੰਘ ਫਿਲਮ ਦੇ। ਇਸ ਤੋਂ ਇਲਾਵਾ ਇਹ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਵੀ ਕੋਈ ਪੁਰਾਣਾ ਮਕਾਨ ਆ। ਇਹ ਲਗਭਗ ਢਹਿ ਢੇਰੀ ਹੋ ਚੁੱਕਾ ਹੈ ਤੇ ਫਿਲਮ ਦੇ ਵਿੱਚ ਇਸ ਮਕਾਨ ਨੂੰ ਇਸੇ ਤਰ੍ਹਾਂ ਹੀ ਵਰਤਿਆ ਗਿਆ ਸੀ। ਇਹਦਾ ਫਿਲਮ ਦੇ ਵਿੱਚ ਜਿਹੜਾ ਕਾਫੀ ਲੰਬਾ ਸੀਨ ਆ, ਇਹ ਵੀ ਤੁਸੀਂ ਜਦੋਂ ਫਿਲਮ ਨੂੰ ਦੇਖੋਗੇ ਜਾਂ ਤੁਸੀਂ ਫਿਲਮ ਨੂੰ ਪਹਿਲਾਂ ਦੇਖਿਆ ਹੋਵੇਗਾ ਤਾਂ ਤੁਹਾਨੂੰ ਦੇਖ ਕੇ ਯਾਦ ਆ ਜਾਵੇਗਾ ਕਿ ਇੱਥੇ ਕਿਹੜੀਆਂ-ਕਿਹੜੀਆਂ ਜਿਹੜੀਆਂ ਚੀਜ਼ਾਂ ਸੀ ਫਿਲਮ ਦੀਆਂ, ਉਹ ਸ਼ੂਟ ਹੋਈਆਂ ਸੀ। ਕਾਫੀ ਲੰਬਾ ਸੀਨ ਆ। ਇਹ ਜਿਹੜਾ ਤੁਸੀਂ ਮਕਾਨ ਦੇਖ ਰਹੇ ਹੋ, ਇਹ ਅੱਜ ਵੀ ਉਸੇ ਤਰ੍ਹਾਂ ਖੜ੍ਹਾ ਹੋਇਆ ਹੈ, ਪਰ ਇਹ ਖਸਤਾ ਹਾਲਤ ਦੇ ਵਿੱਚ ਆ। ਕਾਫੀ ਜ਼ਿਆਦਾ ਜਿਹੜਾ ਮਕਾਨ ਆ, ਇਹ ਢਹਿ ਢੇਰੀ ਹੋ ਚੁੱਕਾ ਹੈ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿੱਥੇ ਭਲਵਾਨ ਸਿੰਘ ਰਣਜੀਤ ਬਾਵਾ ਦੀ ਫਿਲਮ ਸ਼ੂਟ ਹੋਈ ਸੀ। ਇਹ ਸਾਰੀ ਤੁਹਾਨੂੰ ਲੋਕੇਸ਼ਨ ਦੋਸਤੋ ਉਹੀ ਦਿਖਾ ਰਹੇ ਹਾਂ, ਜਿੱਥੋਂ ਜਿੱਥੋਂ ਦੀ ਸ਼ੂਟਿੰਗ ਆ। ਇਸ ਤੋਂ ਇਲਾਵਾ ਦੋਸਤੋ, ਅੱਗੇ ਇੱਕ ਦਰਵਾਜ਼ੇ ਦਾ ਸੀਨ ਆਉਂਦਾ ਹੈ। ਉਹ ਦੋਸਤੋ ਇਹ ਦਰਵਾਜ਼ਾ ਸੀ, ਇਹ ਉਹਨਾਂ ਦੇ ਵੱਲੋਂ ਹੀ ਕੁਝ ਮੋਡੀਫਾਈ ਕੀਤਾ ਗਿਆ ਸੀ ਤੇ ਇਹ ਅੱਜ ਵੀ ਉਸੇ ਤਰ੍ਹਾਂ ਹੀ ਪਿੰਡ ਦੇ ਵਿੱਚ ਮੌਜੂਦ ਆ। ਇਹ ਦਰਵਾਜ਼ੇ ਦਾ ਸੀਨ ਵੀ ਆਉਂਦਾ ਏ ਅੰਦਰਲੇ ਪਾਸਿਓਂ ਜਦੋਂ ਬਾਹਰ ਨੂੰ ਆਉਂਦੇ ਆ। ਕੁਝ ਦੋਸਤੋ ਇਹ ਕੱਚੇ ਘਰ ਨੇ, ਇਹ ਵੀਡੀਓ ਦੇ ਵਿੱਚ ਵੀ ਲਏ ਗਏ ਆ। ਇਹਨਾਂ ਘਰਾਂ ਦੇ ਵਿੱਚ ਵੀ ਜਿਹੜੀ ਭਲਵਾਨ ਸਿੰਘ ਮੂਵੀ ਆ, ਉਹ ਸ਼ੂਟ ਹੋਈ ਸੀ। ਇਸ ਤੋਂ ਇਲਾਵਾ ਅੱਗੇ ਤੁਹਾਨੂੰ ਇੱਕ ਘਰ ਹੋਰ ਦਿਖਾਉਣੇ ਆ, ਉਸ ਘਰ ਨੂੰ ਵੀ ਇਸ ਫਿਲਮ ਦੇ ਵਿੱਚ ਵਰਤਿਆ ਗਿਆ ਸੀ। ਇਹ ਸਾਹਮਣੇ ਜਿਹੜਾ ਮਕਾਨ ਆ, ਇਹ ਉਸੇ ਸਮੇਂ ਵਰਤਿਆ ਗਿਆ ਸੀ ਫਿਲਮ ਭਲਵਾਨ ਸਿੰਘ ਦੇ ਵਿੱਚ। ਤੇ ਦੋਸਤੋ, ਇਹ ਪੁਰਾਣੇ ਮਕਾਨ ਇਸ ਪਿੰਡ ਦੇ ਵਿੱਚ ਅੱਜ ਵੀ ਮੌਜੂਦ ਨੇ। ਦੋਸਤੋ, ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।